ਕੰਮ ਕਰਨੀ ਫੁੱਲ ਬਾਈ ਤੇ ਪਲੱਸ ਨਾਲ ਟੂਰਿਸਟ ਪੱਟੀਆਂ ਵੀ ਲਾਵਾਂਗੇ, ਇੱਥੇ ਸਾਈਡਾਂ ਤੇ ਵੀ ਲਾਵਾਂਗੇ ਤੇ ਆਹ ਪਿੱਲਰ ਵੀ ਬਲੈਕ ਕਰਕੇ ਫਿਰ ਇਹ 'ਤੇ ਐਡਰੈਸ ਵਗੈਰਾ ਲਾਵਾਂਗੇ ਤੇ ਪਿੱਛੇ ਡਿੱਗੀ ਦਾ ਹੋ ਜਾਊਗਾ ਕੰਮ ਤੇ ਸਪਾਈਲਰ ਕਾਲਾ ਕਰਕੇ ਇਸ 'ਤੇ ਲਾਵਾਂਗੇ। ਇਹ ਪਹਿਲਾਂ ਤੋਂ ਹੀ ਬਲੈਕ ਹੈ ਇਹਨਾਂ ਦੀ ਪੱਟੀ। ਤੇ ਚਲੋ ਦਿਖਾਉਂਦੇ ਫਿਰ ਤੁਹਾਨੂੰ ਕਰਕੇ ਵੀ ਕਿਵੇਂ ਲੱਗਦੀ ਹੈ ਕ੍ਰਿਸਟਾ। ਲਓ ਜੀ,
ਉਹ ਆਇਆ ਮੁੰਡੇ ਨਾਲ ਗੱਲ ਕਰੀ।
ਕ੍ਰਿਸਟਾ ਦਾ ਸਪਾਈਲਰ ਹੋ ਗਿਆ ਜੀ ਬਲੈਕ। ਤੁਹਾਨੂੰ ਦਿਖਾਉਂਦੇ ਆ ਪਿੱਛੋਂ ਕਿਵੇਂ ਲੱਗ ਰਹੀ ਆ, ਬਿਲਕੁਲ ਗੰਜੀ ਲੱਗ ਰਹੀ ਹੈਗੀ। ਦੇਖੋ ਕ੍ਰਿਸਟਾ ਦਾ ਹਾਲ ਦੇਖੋ। ਆਹ ਲਾਵਾਂਗੇ ਸਪਾਈਲਰ ਬਲੈਕ, ਇਸ ਤੋਂ ਬਾਅਦ ਲਾਵਾਂਗੇ ਆਹ, ਇਹਦੇ ਉੱਤੇ ਲਾਵਾਂਗੇ ਬਲੈਕ ਟੇਪ। ਇਹ ਦੇਖੋ ਜੀ, ਫਿਰ ਦਿਖਾਉਂਦੇ ਆ ਤੁਹਾਨੂੰ ਇਹਨੂੰ ਫਿੱਟ ਕਰਕੇ। ਲਓ ਜੀ, ਹੁਣ ਆਪਾਂ ਲੱਗੇ ਹਾਂ ਜੀ ਪਿੱਲਰ ਬਲੈਕ ਕਰਨ। ਇੱਕ ਸਾਈਡ ਤੋਂ ਆਪਾਂ ਨੇ ਕਰਤਾ, ਸਪਾਈਲਰ ਅੰਦਰ ਪਿਆ ਗਾ, ਬਾਅਦ ਵਿੱਚ ਕਸਾਂਗੇ। ਦੇਖੋ ਜੀ, ਫਿਲਹਾਲ ਕਟਿੰਗ ਕਰਕੇ ਉਸ ਤੋਂ ਬਾਅਦ ਦੁਬਾਰਾ ਦਿਖਾਵਾਂਗੇ ਤੁਹਾਨੂੰ ਕਿਵੇਂ ਦਾ ਲੱਗ ਰਿਹਾ। ਲਓ ਜੀ, ਕਰਦੇ ਸ਼ੁਰੂ, ਫਿਰ ਦੱਸਦੇ ਤੁਹਾਨੂੰ, ਦਿਖਾਉਂਦੇ ਆ ਫਿਰ ਜੀ। ਬੰਪਰ ਦਾ ਵੀ ਕੰਮ ਵਿੱਚ ਸ਼ੁਰੂ ਕਰ ਲਿਆ ਸੀ ਆਪਾਂ ਨੇ। ਬੰਪਰ ਦੇ ਫਰੰਟ ਤੇ ਬਲੈਕ ਟੇਪ ਤਾਂ ਲਾਤੀ ਤੇ ਇਸ ਤੋਂ ਬਾਅਦ ਸਿਲਵਰ ਪੱਟੀਆਂ ਵੀ ਲਾਵਾਂਗੇ ਤੇ ਹਲੇ ਤੁਹਾਨੂੰ ਆ ਵੀ ਦਿਖਾਵਾਂਗੇ, ਹਲੇ ਕਟਿੰਗ ਰਹਿੰਦੀ ਆ। ਜਦੋਂ ਕਟਿੰਗ ਕਰਤੀ ਉਸ ਤੋਂ ਬਾਅਦ ਦਿਖਾਵਾਂਗੇ ਤੁਹਾਨੂੰ ਇਹ ਵੀ ਵੀ ਕਿਵੇਂ ਦਾ ਲੱਗ ਰਿਹਾ। ਲਓ ਜੀ, ਕਰੋ ਚੈੱਕ, ਸਪਾਈਲਰ ਬਲੈਕ ਹੋ ਗਿਆ। ਗ੍ਰੇਸ ਪੈ ਰਹੀ ਆ, ਬਲੈਕ ਫੱਟੀ ਪਹਿਲਾਂ ਤੋਂ ਸੀ ਤੇ ਪਿੱਲਰ ਬਲੈਕ ਹੋ ਗਏ ਦੇਖੋ। ਤੇ ਹੁਣ ਜਿਹੜਾ ਸ਼ੀਸ਼ਾ ਗਾ ਬੈਕ ਵਾਲਾ, ਇਹਦੇ ਉੱਤੇ ਇੱਥੇ ਲਿਖਾਈ ਕਰਾਂਗੇ ਆਪਾਂ ਤੇ ਫਰੰਟ ਦੇ ਉੱਤੇ ਟੂਰਿਸਟ ਵਾਲੀ ਜਗ੍ਹਾ ਹੁੰਦੀ ਹੈ ਜਿਹੜੀ, ਬਾਈ ਜੀ ਨੇ ਆਪਣਾ ਸਰਨੇਮ ਲਿਖਾਇਆ ਹੈਗਾ, ਤੁਹਾਨੂੰ ਲਾ ਕੇ ਫੇਰ ਦਿਖਾਉਂਦੇ ਆਂਗੇ ਕਿਵੇਂ ਦਾ ਲੱਗੂ। ਲਓ ਜੀ, ਕ੍ਰਿਸਟਾ ਦੀ ਬੈਕ ਡਿੱਗੀ ਤੇ ਜਿਹੜਾ ਬੰਪਰ ਹੁੰਦਾ ਉਹਦੇ ਉੱਤੇ ਲੈਮੀਨੇਸ਼ਨ ਲਾਤੀ ਆ ਤਾਂ ਕਿ ਜੋ ਇੱਥੇ ਚੜ੍ਹਨ ਲੱਗੇ ਸਕ੍ਰੈਚ ਨਾ ਪੈਣ ਜਾਂ ਬੈਗ ਰੱਖਣ ਲੱਗੇ। ਤਾਂ ਸਾਰਾ ਕੰਮ ਕਰਤਾ, ਹੁਣ ਵੀਡੀਓ ਇੱਕ ਹੀ ਬਣਾਵਾਂਗੇ ਕਿਉਂਕਿ ਜ਼ਿਆਦਾ ਵੱਡੀ ਵੀਡੀਓ ਨਾਲ ਫਿਰ ਬੋਰਿੰਗ ਜਿਹਾ ਹੋ ਜਾਂਦਾ ਜ਼ਿਆਦਾ। ਤਾਂ ਆ ਪਿੱਛੇ ਲਿਖਿਆ ਜੀ ਇਹਦੇ ਤੇ, ਆ ਤੁਹਾਨੂੰ ਤਾਂ ਪਹਿਲਾਂ ਦਿਖਾਤਾ ਸੀ ਸਪਾਈਲਰ, ਤੇ ਇੱਕ ਆਹ ਲਾਈ ਆ ਰੈੱਡ ਪੱਟੀ ਤੇ ਹੋਰ ਤੁਹਾਨੂੰ ਦਿਖਾਉਂਦੇ ਫਰੰਟ ਦੇ ਉੱਤੋਂ। ਲਓ ਜੀ, ਕਰੋ ਚੈੱਕ, ਫਰੰਟ ਦੇ ਉੱਤੇ ਢੀਂਡਸਾ ਲਾਇਆ ਤੇ ਫਰੰਟ ਦੇ ਉੱਤੇ ਜਾਲੀ ਦੇਖੋ, ਕ੍ਰਿਸਟਾ ਦੀ ਜਾਲੀ ਤੇ ਵਾਈਟ ਕਲਰ 'ਚ ਲਿਖਿਆ ਨੀਚੇ ਕ੍ਰਿਸਟਾ ਤੇ ਬੰਪਰ ਤੇ ਵਾਈਟ ਰੈਟਰੋ ਲਾਈ ਆ ਤੇ ਸਾਈਡ ਪੱਟੀਆਂ।
ਸਾਈਡ ਤੇ ਪੱਟੀਆਂ ਲਾਈਆਂ ਨੇ, ਫਿਲਹਾਲ ਐਡਰੈਸ ਤਾਂ ਫੇਰ ਲਾਵਾਂਗੇ ਜਦੋਂ ਨੰਬਰ ਆ ਗਿਆ। ਤੇ ਇੱਕ ਵਾਰੀ ਫੇਰ ਦੇਖ ਲਓ ਸਾਈਡ ਪਿੱਲਰ ਤੇ ਆਪਣਾ ਸਪਾਈਲਰ।